ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਰੋਮ ਰੋਮ ਕੋਟ ਬ੍ਰਹਮਾਂਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਸਤਿਗੁਰਾਂ ਨੇ sultanpur lodhi ਦੀ ਧਰਤੀ ਨੂੰ ਆਪਣੇ ਪਾਵਨ ਚਰਨਾਂ ਦੀ ਛੋਹ ਬਖਸ਼ ਕਰਕੇ ਪਵਿੱਤਰ ਕੀਤਾ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਇਹ ਮਹਾਰਾਜ ਸਾਹਿਬ ਜੀ ਦਾ ਪਾਵਨ ਸਥਾਨ sultanpur lodhi ਦੀ ਧਰਤੀ ਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ, ਜੋ ਸਤਿਗੁਰੂ ਗਰੀਬ ਨਵਾਜ ਸਾਹਿਬ ਸੱਚੇ ਪਾਤਸ਼ਾਹ ਜੀ ਇੱਥੇ ਹਰ ਰੋਜ਼ ਵੇਈ ਨਦੀ ਦੇ ਵਿੱਚ ਇਸ਼ਨਾਨ ਕਰਿਆ ਕਰਦੇ। 15 ਸਾਲ ਦੀ ਸਰੀਰ ਕਾਰਬਲਾ ਦੇ ਵਿੱਚ ਜਗਤ ਗੁਰੂ ਜੀ sultanpur lodhi ਦੀ ਧਰਤੀ ਤੇ ਆਏ ਬਿਕਰਮੀ ਸੰਮਤ 1541 ਦੇ ਵਿੱਚ, ਔਰ 1542 ਦੇ ਵਿੱਚ ਮਹਾਰਾਜ ਸਾਹਿਬ ਜੀ ਨੇ 16 ਸਾਲ ਦੀ ਸਰੀਰ ਕਾਰਬਲਾ ਦੇ ਵਿੱਚ ਮੋਦੀਖਾਨਾ ਸੰਭਾਲਿਆ। ਮੋਦੀਖਾਨੇ ਵਿੱਚ ਬੈਠ ਕਰਕੇ ਨਵਾਬ ਦੌਲਤ ਖਾਂ ਮੋਦੀਖਾਨਾ ਦੌਲਤ ਖਾਂ ਲੋਧੀ ਦਾ ਭਾਈਆ ਜੈ ਰਾਮ ਜੀ ਨੇ ਆਪ ਜੀ ਨੂੰ ਦਵਾਇਆ ਸੀ, ਜੋ ਬੇਬੇ ਨਾਨਕੀ ਜੀ ਦੇ ਸਤਿਕਾਰਯੋਗ ਪਤੀ, ਸਤਿਗੁਰੂ ਜੀ ਦੇ ਭਾਈਆ ਜੀ। ਔਰ ਮਹਾਰਾਜ ਸਾਹਿਬ ਜੀ 16 ਸਾਲ ਦੀ ਸਰੀਰ ਕਾਰਬਲਾ ਦੇ ਵਿੱਚ ਮੋਦੀਖਾਨੇ ਵਿੱਚ ਬੈਠੇ ਤੇ ਹਰ ਰੋਜ਼ ਮਹਾਰਾਜ ਸਾਹਿਬ ਜੀ ਇੱਥੇ, ਜਿੱਥੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੋਭਨੀਕ ਹੈ, ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਵੇਈ ਨਦੀ ਆ, ਤੇ ਮਹਾਰਾਜ ਸਾਹਿਬ ਜੀ ਵੇਈ ਨਦੀ ਦੇ ਵਿੱਚ ਹਰ ਰੋਜ਼ ਇਸ਼ਨਾਨ ਕਰਿਆ ਕਰਦੇ ਸੀ। ਔਰ ਇਸ ਸਥਾਨ ਤੇ ਵੇਈ ਦੇ ਕੰਢੇ ਤੇ ਇਸ਼ਨਾਨ ਤੋਂ ਬਾਅਦ ਮਹਾਰਾਜ ਚੌਂਕੜਾ ਲਾ ਕਰਕੇ ਆਪਣੇ ਧਿਆਨ ਵਿੱਚ ਲੀਨ ਹੋਇਆ ਕਰਦੇ ਸਨ। ਇਹ ਉਹ ਪਵਿੱਤਰ ਪਾਵਨ ਸਥਾਨ ਹੈ ਗੁਰੂ ਸਾਹਿਬ ਜੀ ਦਾ, ਗੁਰਦੁਆਰਾ ਸ੍ਰੀ ਬੇਰ ਸਾਹਿਬ। ਔਰ ਬੇਰ ਸਾਹਿਬ ਇਸ ਨੂੰ ਤਾਂ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਜ ਸਾਹਿਬ ਜੀ ਨੇ ਦਾਤਨ ਕਰਕੇ ਇੱਥੇ ਬੇਰੀ ਦੀ ਉਹ ਦਾਤਨ ਗੱਡੀ ਤੇ ਉਹ ਦਾਤਨ ਫਿਰ ਬੇਰੀ ਸਾਹਿਬ ਦਾ ਰੂਪ ਬੇਰੀ ਦਾ ਦਰਖਤ ਹੋਈ ਤੇ ਉਸ ਬੇਰੀ ਨੂੰ ਹੀ ਬੇਰ ਸਾਹਿਬ ਕਿਹਾ ਜਾਂਦਾ ਹੈ। ਉਸ ਫਿਰ ਬੇਰੀ ਸਾਹਿਬ ਦੇ ਨਾਮ ਤੇ ਗੁਰੂ ਕੇ ਦਰਬਾਰ ਦਾ ਨਾਮ ਹੈ ਗੁਰਦੁਆਰਾ ਸ੍ਰੀ ਬੇਰ ਸਾਹਿਬ। ਮਹਾਰਾਜ ਸਾਹਿਬ ਜੀ ਦੇ ਸੇਵਕ ਹੋਏ ਆ ਭਾਈ ਸਾਹਿਬ ਭਾਈ ਭਗੀਰਥ ਜੀ, ਮਲਸੀਆਂ ਦੇ ਚੌਧਰੀ ਸੀ। ਪਹਿਲਾਂ ਕਾਲੀ ਦੇਵੀ ਦੀ ਪੂਜਾ ਕਰਦੇ ਹੁੰਦੇ ਸਨ ਤੇ ਫਿਰ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਤਾਂ ਮਹਾਰਾਜ ਸਾਹਿਬ ਜੀ ਦੀ ਜਿੱਥੇ ਉਹ ਹੋਰ ਅਨੇਕ ਪ੍ਰਕਾਰ ਦੀ ਸੇਵਾ ਕਰਦੇ ਸੀ, ਉੱਥੇ ਗੁਰੂ ਸਾਹਿਬ ਜੀ ਨੂੰ ਰੋਜ਼ ਦਾਤਨ ਵੀ ਲਿਆ ਕੇ ਭੇਟ ਕਰਿਆ ਕਰਦੇ ਸਨ। ਔਰ ਉਹਨਾਂ ਨੇ ਮਹਾਰਾਜ ਸਾਹਿਬ ਜੀ ਨੂੰ ਇੱਕ ਦਿਨ ਇਹ ਬੇਰੀ ਦੀ ਦਾਤਨ ਲਿਆ ਕਰਕੇ ਭੇਟ ਕੀਤੀ। ਗੁਰੂ ਸਾਹਿਬ ਜੀ ਨੇ ਦਾਤਨ ਕਰਕੇ ਔਰ ਇੱਥੇ ਵੇਈ ਦੇ ਕੰਢੇ ਤੇ ਮਹਾਰਾਜ ਨੇ ਗੱਡ ਦਿੱਤੀ। ਉਹ ਗੁਰੂ ਸਾਹਿਬ ਦੀ ਦਾਤਨ ਹੀ ਇਹ ਬੇਰ ਸਾਹਿਬ ਦਾ ਰੂਪ ਜੋ ਧਾਰਨ ਉਹਨੇ ਕੀਤਾ ਹੈ।
ਭਾਈ ਸੰਤੋਖ ਸਿੰਘ ਜੀ ਲਿਖਦੇ ਆ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਕਿ ਮਹਾਰਾਜ ਹਰ ਰੋਜ਼ ਮੋਦੀ ਖਾਨੇ ਵਿੱਚੋਂ ਚੱਲ ਕੇ ਆਇਆ ਕਰਦੇ ਤੇ ਵੇਈਂ ਨਦੀ ਵਿੱਚ ਇਸ਼ਨਾਨ ਕਰਦੇ, ਕਿਉਂਕਿ ਸਤਿਗੁਰੂ ਜੀ ਮੌਜ ਦੇ ਮਾਲਕ ਕਈ ਵਾਰੀ ਘਰੇ ਜਾ ਕੇ ਬਿਰਾਜਦੇ ਸਨ ਤੇ ਕਈ ਵਾਰੀ ਮਹਾਰਾਜ ਸਾਹਿਬ ਜੀ ਮੋਦੀ ਖਾਨੇ ਵਿੱਚ ਹੀ ਬਿਰਾਜ ਜਾਇਆ ਕਰਦੇ ਸਨ। ਔਰ ਇੱਕ ਦਿਨ ਮਹਾਰਾਜ ਸਾਹਿਬ ਜੀ ਜਦੋਂ ਮੋਦੀ ਖਾਨੇ ਤੋਂ ਚੱਲ ਕੇ ਆਏ, ਜਿਸ ਦਿਨ ਮਹਾਰਾਜ ਸਾਹਿਬ ਜੀ ਨੂੰ ਇਹ ਬੇਰੀ ਦੀ ਦਾਤਨ ਭੇਟ ਕੀਤੀ ਤੇ ਸਤਿਗੁਰੂ ਜੀ ਨੇ ਬੇਰੀ ਦੀ ਦਾਤਨ ਕਰਕੇ ਇੱਥੇ ਗੱਡੀ। ਇਤਿਹਾਸ ਵਿੱਚ ਪੰਕਤੀਆਂ ਆਉਂਦੀਆਂ, ਆਪਣ ਤੇ ਚੱਲ ਨੀਰ ਕੇ ਤੀਰ ਪੈ, ਦੰਤਨ ਧਾਵਨ ਆਨ ਕਰੀ, ਗਾਡ ਦਈ ਧਾਰ ਹੋਤ ਭਇਓ ਤਰ, ਹੈ ਅਬ ਲਉ ਬਰ ਸੋ ਬਦਰੀ। ਮਹਾਰਾਜ ਨੇ ਦਾਤਨ ਕਰਕੇ ਧਰਤੀ 'ਚ ਗੱਡ ਦਿੱਤੀ। ਉਹ ਸ੍ਰੇਸ਼ਟ ਬੇਰੀ ਸਾਹਿਬ ਹੁਣ ਵੀ ਇੱਥੇ ਸੋਭਨੀਕ ਹੈ। ਔਰ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਇਹ ਮਹਾਨ ਪਵਿੱਤਰ ਸਥਾਨ ਹੈ, ਜਿੱਥੇ ਸੰਗਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਆ ਕਰਕੇ ਨਮਸਕਾਰਾਂ ਕਰਦੀਆਂ। ਔਰ ਇਸ ਬੇਰੀ ਸਾਹਿਬ ਦੇ ਸੰਬੰਧ ਵਿੱਚ ਕਿਸੇ ਗੁਰਮੁਖ ਨੇ ਬਹੁਤ ਸੋਹਣੇ ਬੋਲ ਲਿਖੇ ਆ। ਉਹ ਕਹਿੰਦਾ ਵੀ ਬੇਰੀ ਆਖਦੀ ਆ ਵੀ ਮੇਰੇ ਵਰਗੀਆਂ ਮੇਰੇ ਹਾਣ ਦੀਆਂ ਕਈ ਬੇਰੀਆਂ ਸੀ ਇੱਥੇ, ਪਰ ਆਪਣੀਆਂ ਉਮਰਾਂ ਭੋਗ ਕਰਕੇ ਉਹ ਪੂਰੀਆਂ ਹੋ ਗਈਆਂ, ਸਮਾਪਤ ਹੋ ਗਈਆਂ। ਕਈਆਂ ਨੂੰ ਲੋਕਾਂ ਨੇ ਵੱਢ ਕੇ ਬਾਲਣ ਬਣਾ ਲਿਆ, ਕਈਆਂ ਨੂੰ ਫਸਲਾਂ ਦੇ ਦੁਆਲੇ ਵਾੜ ਕਰ ਦਿੱਤਾ ਤੇ ਕਈਆਂ ਨੂੰ ਬੱਕਰੀਆਂ ਚਰ ਗਈਆਂ। ਤੇ ਮੈਂ ਹਰੀ ਭਰੀ ਆ, ਸਤਿਕਾਰਯੋਗ ਵਾਂ, ਸੰਗਤਾਂ ਮੈਨੂੰ ਵੀ ਸਤਿਕਾਰ ਦਿੰਦੀਆਂ ਕਿ ਉਸ ਬੇਰ ਸਾਹਿਬ ਦੇ ਦਰਸ਼ਨ ਕਰਕੇ ਆਈਏ ਜੋ ਮਹਾਰਾਜ ਨੇ ਦਾਤਨ ਕਰਕੇ ਗੱਡੀ ਹੈ। ਵੀ ਮਹਾਰਾਜ ਸਾਹਿਬ ਜੀ ਦੀ ਛੋਹ ਮੈਨੂੰ ਪ੍ਰਾਪਤ ਹੋਈ ਤੇ ਤਾਂ ਮੇਰਾ ਸਤਿਕਾਰ ਆ, ਔਰ ਮੈਨੂੰ ਸੰਗਤਾਂ ਇੰਨਾ ਵੱਡਾ ਮਾਣ ਸਨਮਾਨ ਦਿੰਦੀਆਂ, ਸੰਗਤਾਂ ਨਮਸਕਾਰ ਕਰਦੀਆਂ। ਲੇਕਿਨ ਗੁਰੂ ਸਾਹਿਬ ਜੀ ਦੀਆਂ ਸੰਗਤਾਂ ਨੂੰ ਇਹ ਪਤਾ ਵਾ ਵੀ ਦਰਖਤਾਂ ਦੀ ਪੂਜਾ ਨਹੀਂ ਕਰਨੀ, ਪੱਥਰਾਂ ਦੀ ਪੂਜਾ ਨਹੀਂ ਕਰਨੀ, ਪਰ ਸੰਗਤਾਂ ਇਹ ਗੁਰੂ ਸਾਹਿਬ ਜੀ ਦੀ ਛੋਹ ਕਰਕੇ ਮੈਨੂੰ ਨਮਸਕਾਰਾਂ ਕਰਦੀਆਂ, ਮੈਨੂੰ ਮੱਥੇ ਟੇਕਦੀਆਂ। ਉਹ ਮਹਾਰਾਜ ਸਾਹਿਬ ਜੀ ਦੀ ਕਲਾ ਮੇਰੇ ਵਿੱਚੋਂ ਵੇਖਦੀਆਂ, ਗੁਰੂ ਸਾਹਿਬ ਜੀ ਨੂੰ ਨਮਸਕਾਰਾਂ ਸੰਗਤਾਂ ਕਰਦੀਆਂ ਵੀ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਆਪ, ਜਿਨ੍ਹਾਂ ਨੇ ਦਾਤਨ ਕਰਕੇ ਗੱਡੀ ਅਤੇ ਬੇਰ ਸਾਹਿਬ ਬਣ ਗਏ। ਗੁਰਮੁਖ ਦੇ ਬੋਲ ਆ ਕਿ ਬੇਰੀ ਕਹਿੰਦੀ ਆ, ਮੇਰੇ ਜਿਹੀਆਂ ਬੇਰੀਆਂ ਬਥੇਰੀਆਂ ਸੀ ਜੱਗ ਉੱਤੇ, ਲੱਭਦੇ ਨਿਸ਼ਾਨ ਨਹੀਂ ਦੂਰ ਨਾ ਨਜ਼ੀਕ ਹੈ, ਕੋਲੇ ਹੋ ਕੇ ਸੜ ਗਈਆਂ, ਬੁੱਢੀਆਂ ਹੋ ਮਰ ਗਈਆਂ, ਬੱਕਰੀਆਂ ਚਰ ਗਈਆਂ, ਬਚਨ ਇਹ ਠੀਕ ਹੈ। ਮੈਂ ਸਤਿਕਾਰਯੋਗ, ਮੈਂ ਹਰੀ ਭਰੀ ਸਤਿਕਾਰਯੋਗ sultanpur lodhi ਵਿੱਚ ਵਰ੍ਹਾ ਹੋਇਆ ਮੈਨੂੰ 500 ਤੋਂ ਵਧੀਕ ਹੈ। ਗੁਰੂ ਨਾਨਕ ਦੀ ਸੰਗਤ ਦਾ ਫਲ ਇਹ ਖਾਲਸਾ ਜੀ, ਦੇਵ ਦਾ ਉਗਾਹੀ ਪੱਤ ਪੱਤ ਮੇਰਾ ਠੀਕ ਹੈ। ਕਿ ਮੇਰਾ ਪੱਤਾ ਪੱਤਾ ਵੀ ਠੀਕ ਹੈ ਤੇ ਇਹ ਅਗਵਾਈ ਦਿੰਦਾ ਹੈ ਕਿ ਦੁਨੀਆ ਦੇ ਲੋਕੋ, ਮੈਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਛੋਹ ਪ੍ਰਾਪਤ ਹੋ ਗਈ ਤੇ ਮੈਨੂੰ ਮਹਾਰਾਜ ਸਾਹਿਬ ਜੀ ਨੇ ਹਰੇ ਭਰੇ ਕਰ ਦਿੱਤਾ ਤੇ ਮੇਰੇ ਨਾਂ ਉੱਤੇ ਗੁਰੂ ਕੀਆਂ ਸੰਗਤਾਂ ਨੇ ਗੁਰੂ ਕੇ ਦਰਬਾਰ ਦਾ ਨਾਮ ਰੱਖ ਦਿੱਤਾ ਗੁਰਦੁਆਰਾ ਸ੍ਰੀ ਬੇਰ ਸਾਹਿਬ।
ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ। ਇਹ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਵਡਿਆਈ ਆ ਕਿ ਸਤਿਗੁਰੂ ਜੀ ਕੌੜੇ ਰੀਠੇ ਵੱਲੇ ਤੱਕਣ ਤੇ ਉਹ ਵੀ ਮਿੱਠੇ ਫਲ ਅੱਜ ਤੀਕ ਦਿੰਦਾ ਹੈ। ਮਹਾਰਾਜ ਸਾਹਿਬ ਜੀ ਪੱਥਰ ਨੂੰ ਆਪਣੀ ਛੋਹ ਬਖਸ਼ ਦੇਣ ਤੇ ਪੱਥਰ ਵੀ ਪੰਜਾ ਸਾਹਿਬ ਬਣ ਜਾਂਦਾ ਹੈ। ਗੁਰੂ ਸਾਹਿਬ ਜੀ ਜੇ ਧਰਤੀ ਵਿੱਚੋਂ ਆਪਣੇ ਚਰਨਾਂ ਦੀ ਛੋਹ ਦੇ ਨਾਲ ਜਲ ਪ੍ਰਗਟ ਕਰਨ ਤੇ ਉਹ ਸ੍ਰੀ ਨਾਨਕ ਝੀਰਾ ਸਾਹਿਬ ਬਣ ਜਾਂਦਾ ਹੈ ਤੇ ਮਹਾਰਾਜ ਦਾਤਨ ਕਰਕੇ ਗੱਡਣ ਤੇ ਉਹ ਗੁਰਦੁਆਰਾ ਸ੍ਰੀ ਬੇਰ ਸਾਹਿਬ ਬਣ ਜਾਂਦਾ ਹੈ। ਇਸ ਕਰਕੇ ਮਹਾਰਾਜ ਦੀ ਮਹਾਨ ਮਹਿਮਾ ਵਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਜਗਤ ਗੁਰੂ ਜੀ ਦਾ 23 ਕੱਤਕ ਨੂੰ ਇਸੇ ਮਹੀਨੇ ਵਿੱਚ ਕੱਤਕ ਮਹੀਨੇ ਦੀ ਪੂਰਨਮਾਸ਼ੀ ਨੂੰ ਔਰ 8 ਨਵੰਬਰ ਨੂੰ ਇਹ 2022 ਦੇ ਵਿੱਚ 553 ਸਾਲਾ ਪ੍ਰਕਾਸ਼ ਗੁਰਪੁਰਬ ਆ ਰਿਹਾ ਹੈ। ਸੋ ਮਹਾਰਾਜ ਸਾਹਿਬ ਜੀ ਦੇ ਚਰਨਾਂ ਦੀ ਹਾਜ਼ਰੀ ਭਰੀਏ, ਗੁਰੂ ਸਾਹਿਬ ਜੀ ਕੀ ਸਿੱਖੀ ਪ੍ਰਾਪਤ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।